ਸਰਗੀ, ਆਹ ਨਮਕੀਨ ਤੇ ਬਿਸਕੁਟ ਹੀ ਲਿਆਈ, ਕੁੜੀ ਆਈ ਸੀ, ਕੋਈ ਚੀਜ਼ ਮੰਗਵਾ ਲੈਂਦੀ।
ਪੀ ਲਓ ਹੁਣ, ਮੈਂ ਰੋਟੀ ਟੁੱਕ ਵੀ ਕਰਨਾ ਕੋਈ।
ਚੱਲ ਕੋਈ ਨਾ ਮੰਮੀ, ਐਵੇਂ ਨਹੀਂ ਬਾਹਲਾ ਕਹੀਦਾ ਹੁੰਦਾ। ਮੈਂ ਕਿਹੜਾ ਦੂਰੋਂ ਆਈ ਆ ਬਾਹਲੀ ਵੀ ਹਾਂ ਨਵੀਂ ਪ੍ਰਾਹੁਣੀ ਆਈ ਆ, ਮੈਨੂੰ ਕਿਹੜਾ ਉੱਪਰ ਆਇਆ। ਨਾਲੇ ਜੇ ਨਾਲ ਤੁਹਾਡਾ ਜਮਾਈ ਆਇਆ ਹੋਵੇ ਨਾ ਫੇਰ ਗੱਲ ਹੋਰ ਆ, ਕੱਲੀ ਤਾਂ ਆਈ ਆ ਮੈਂ। ਆ ਲਓ ਚਾਹ ਪੀਓ ਤੁਸੀਂ।
ਚੱਲ ਫੇਰ ਵੀ ਹੁੰਦਾ ਹੀ ਆ ਮਾਮਾ ਨੂੰ ਤਾਂ।
ਨਾ ਕੋਈ ਨਾ ਮੰਮੀ, ਲੈ ਫਿਰ ਕੀ ਆ।
ਹਾਏ ਹਾਏ, ਕਿੰਨਾ ਮਿੱਠਾ ਚਾਹ 'ਚ।
ਸੱਚੀ? ਹੂੰ,
ਬਿਲਕੁਲ ਗਡਾਲਾ ਹੀ ਬਣਾਇਆ ਪਿਆ। ਦੱਸ, ਮੈਨੂੰ ਸ਼ੂਗਰ ਆ, ਮੈਂ ਕੀ ਕਰਾਂ?
ਇਹ ਤਾਂ ਜਿਵੇਂ ਦੋ ਵਾਰ ਪੈ ਗਿਆ ਹੁੰਦਾ ਮਿੱਠਾ। ਭਾਬੀ।
ਹਾਂ ਗੁੱਡੀ, ਕੀ ਗੱਲ?
ਭਾਬੀ ਗੱਲ ਤਾਂ ਕੀ ਹੋਣੀ ਆ, ਮੈਨੂੰ ਲੱਗਦਾ ਨਾ ਅੱਜ ਚਾਹ 'ਚ ਤੁਹਾਡੇ ਤੋਂ ਦੋ ਵਾਰ ਮਿੱਠਾ ਪੈ ਗਿਆ। ਮੰਮੀ ਦਾ ਤਾਂ ਤੁਹਾਨੂੰ ਪਤਾ ਹੀ ਆ, ਮੇਰੇ ਨਾਲੋਂ ਜ਼ਿਆਦਾ ਤੁਹਾਨੂੰ ਪਤਾ ਆ ਵੀ ਮੰਮੀ ਨੂੰ ਸ਼ੂਗਰ ਆ, ਮੰਮੀ ਜਮੇ ਫਿੱਕੀ ਚਾਹ ਪੀਂਦੇ ਆ।
ਹੋਰ ਪਤਾ ਜੀ ਤਾਂ ਕੁਛ ਜ਼ਿਆਦਾ ਹੀ ਮਿੱਠਾ ਪੈ ਗਿਆ ਚਾਹ 'ਚ।
ਫਿਰ ਕੀ ਹੋ ਗਿਆ? ਕਦੀ ਕਦੀ ਤਾਂ ਤੁਸੀਂ ਰਸਗੁੱਲੇ, ਗੁਲਾਬ ਜਾਮਨ ਸਭ ਕੁਝ ਖਾ ਲੈਂਦੇ ਹੋ, ਅੱਜ ਜੇ ਜ਼ਿਆਦਾ ਪੈ ਗਿਆ ਤਾਂ ਫਿਰ ਕੀ ਹੋ ਗਿਆ?
ਗੁੱਡੀ ਹੂੰ ਤਾਂ ਸਰਗੀ ਮੇਰਾ ਪੂਰਾ ਖਿਆਲ ਰੱਖਦੀ ਆ, ਪੂਰਾ ਨਾਪ ਤੋਲ ਕੇ ਮਿੱਠਾ ਮੁੱਠਾ ਪਾਇਆ ਹੁੰਦਾ, ਪਰ ਇਸ ਵਾਰੀ ਇਹ ਤਾਂ ਪਰਸੋਂ ਨੂਣ ਵੀ ਜ਼ਿਆਦੇ ਪੈ ਗਿਆ ਸੀ। ਚੱਲ ਕੋਈ ਨਾ, ਜੇ ਅੱਜ ਮਿੱਠਾ ਜ਼ਿਆਦੇ ਪੈ ਗਿਆ।
ਭਾਬੀ ਇਹ ਤਾਂ ਤੂੰ ਧਿਆਨ ਰੱਖਿਆ ਕਰ, ਸਾਰੇ ਘਰ ਦੀ ਦੇਖ ਰੇਖ ਤੂੰ ਕਰਦੀ ਆ, ਸਿਆਣੇ ਬੰਦੇ ਦੀ ਸਿਹਤ ਨਾਲ ਕਾਹਦਾ ਕੰਪਰੋਮਾਈਜ਼ ਕਰਨਾ ਆ। ਸ਼ੂਗਰ ਮੰਮੀ ਨੂੰ ਆ, ਜੇ ਐ ਬੀਪੀ ਵਧਣ ਲੱਗ ਗਿਆ ਫਿਰ ਔਖਾ ਤਾਂ ਭਾਬੀ ਤੈਨੂੰ ਹੀ ਹੋਣਾ ਆ, ਤੈਨੂੰ ਹੀ ਸਾਂਭਣਾ ਪੈਣਾ ਜੇ ਕੱਲ ਨੂੰ ਕੋਈ ਹਵੀ ਨਵੀਂ ਹੋ ਗਈ ਮੰਮੀ ਨੂੰ।
ਉਹ ਤਾਂ ਮੈਨੂੰ ਪਤਾ, ਗੱਲ ਤਾਂ ਇਹਨੇ ਮੇਰੇ ਹੀ ਪੈਣਾ, ਮੈਨੂੰ ਹੀ ਸਾਂਭਣਾ ਪੈਣਾ। ਤੂੰ ਤਾਂ ਆਏਂਗੀ ਤਾਂ ਮਿਲ ਕੇ ਚਲ ਜਾਏਂਗੀ।
ਭਾਬੀ ਆ ਹੁਣ ਤੇਰੀ ਬੋਲੀ ਨਾ ਗਲਤ ਹੋ ਰਹੀ ਆ, ਇੱਕ ਗੱਲ ਕਰਨ ਦਾ ਆਪਣੀ ਕਹਿਣ ਦਾ ਤਰੀਕਾ ਹੁੰਦਾ ਆ, ਐਦਾਂ ਥੋੜੀ ਹੁੰਦਾ ਆ, ਘਰ ਰਲ ਮਿਲ ਕੇ ਹੀ ਚੱਲਦੇ ਹੁੰਦੇ ਨੇ, ਐਦਾਂ ਥੋੜੀ ਗੁਜ਼ਾਰਾ ਚੱਲਣਾ।
ਪੁੱਤ, ਗੁੱਸਾ ਨਹੀਂ ਕਰੀਦਾ ਹੁੰਦਾ, ਫੇਰ ਵੀ ਤੇਰੀ ਨਨਾਣ ਆ, ਕੁਛ ਨਾ ਕੁਛ ਰੋਕ ਟੋਕ ਜਿਹੜੀ ਕਹਿਣ ਵਾਲੀ ਗੱਲ ਆ ਕਹਿਣੀ ਪੈਂਦੀ ਆ।
ਇਹਦੇ ਚ ਰੋਕ ਟੋਕ ਵਾਲੀ ਕਿਹੜੀ ਗੱਲ ਆ? ਆ ਹੁਣ ਭਾਬੀ ਦੇ ਸਾਹਮਣੇ ਹੀ ਆ, ਕਹਿਣ ਵਾਲੀ ਗੱਲ ਹੀ ਕਹਿਣੀ ਆ। ਆ ਚਾਹ ਦੇ ਵਿੱਚ ਮਿੱਠਾ ਵੀ ਕਿੰਨਾ ਤੇ ਦੁੱਧ ਵੀ ਕਿੰਨੇ ਕਿਰਸ ਨਾਲ ਪਾਇਆ ਆ। ਭਾਬੀ ਤੈਨੂੰ ਆਪਣੇ ਆਪ ਨੂੰ ਸੁਧਾਰਨਾ ਪੈਣਾ, ਜਿੰਨਾ ਗੱਲਾਂ ਵਿੱਚ ਆਪਣੇ ਆਪ ਨੂੰ ਬਦਲਣ ਦੀ ਲੋੜ ਆ ਬਦਲੋ।
ਬਦਲਣ ਦੀ ਮੈਨੂੰ ਨਹੀਂ, ਤੈਨੂੰ ਲੋੜ ਆ, ਜਿਹੜੀ ਸਾਡੇ ਘਰ ਆ ਕੇ ਦਖਲ ਅੰਦਾਜ਼ੀ ਕਰਦੀ ਆ। ਤੁਹਾਡੇ ਤਾਂ ਨਖਰੇ ਹੀ ਨਹੀਂ ਮਾਣ, ਕਦੀ ਸਬਜ਼ੀ 'ਚ ਲੂਣ ਵੱਧ, ਕਦੀ ਚਾਹ 'ਚ ਮਿੱਠਾ ਵੱਧ। ਤੁਸੀਂ ਮੇਰੀ ਬਣਾਈ ਦਾਲ ਸਬਜ਼ੀ ਵਿੱਚ ਨਗੋਚਾ ਕੱਢਣੀਆਂ ਹੀ ਕੱਢਣੀਆਂ। ਨਾਲੇ ਗੁੱਡੀ, ਤੂੰ ਸੁਣ ਲੈ ਮੇਰੀ ਗੱਲ, ਜੇ ਤੂੰ ਮੇਰੇ ਘਰ ਆਣਾ ਨਾ, ਇੱਥੇ ਕੁੜੀ ਬਣ ਕੇ ਆ, ਪ੍ਰਧਾਨ ਬਣ ਕੇ ਆਉਣ ਦੀ ਲੋੜ ਨਹੀਂ।
ਭਾਬੀ ਮੈਂ ਤਾਂ ਸਰਸਰੀ ਗੱਲ ਕਰੀ ਆ, ਤੂੰ ਤਾਂ ਪਹਿਲਾਂ ਹੀ ਲੜਨ ਨੂੰ ਤਿਆਰ ਬੈਠੀ ਆ, ਇੰਨਾ ਗੁੱਸਾ ਦਿਖਾਉਣ ਦੀ ਕਿਹੜੀ ਗੱਲ ਆ ਇਹਦੇ 'ਚ?
ਸਰਸਰੀ? ਤੁਸੀਂ ਤਾਂ ਸਰਸਰੀ ਗੱਲ ਕਰੀ, ਮੈਂ ਸਾਰੀ ਦਿਹਾੜੀ ਕੰਮ ਕਰਦੀ ਆ, ਤੁਸੀਂ ਤਾਂ ਮੇਰੇ 'ਚ ਨਖਰੇ ਕਰ ਕਰਕੇ ਕਰ ਕਰਕੇ ਮੇਰੇ 'ਚ ਹੀ ਨਗੋਚਾ ਕੱਢਦੇ ਹੋ। ਹਾਏ ਹਾਏ, ਮੈਂ ਕਿਹਨੂੰ ਦੱਸਾਂ, ਉਧਰੋਂ ਉਹ ਬਾਹਰ ਬੈਠਾ ਕਲਪੀ ਜਾਂਦਾ। ਹੁਣ ਨਹੀਂ ਮੇਰਾ ਗੁਜ਼ਾਰਾ ਤੁਹਾਡੇ ਨਾਲ, ਮੈਨੂੰ ਫੋਨ ਕਰਨਾ ਹੀ ਪੈਣਾ ਆਪਣੀ ਮਾਂ ਨੂੰ।
ਨਾ ਪੁੱਤ, ਇੰਨਾ ਗੁੱਸਾ ਨਹੀਂ ਚੜਾਈਦਾ।
ਤੁਸੀਂ ਏਦਾਂ ਹਟਣਾ ਹੀ ਨਹੀਂ, ਮੈਂ ਆਪਣੀ ਮਾਂ ਨੂੰ ਹੀ ਫੋਨ ਕਰਕੇ ਬੁਲਾਣਾ।
ਨਾ ਮੇਰਾ ਪੁੱਤ, ਇੰਨਾ ਗੁੱਸਾ ਨਹੀਂ ਚੜਾਉਂਦੇ
ਭਾਬੀ ਐਡੀ ਨਾ
ਹੈਲੋ ਮੰਮੀ, ਤੁਸੀਂ ਜਲਦੀ ਮੈਨੂੰ ਲੈ ਜਾਓ ਜਲਦੀ, ਇੱਥੇ ਮੈਂ ਨਹੀਂ ਇਹਨਾਂ ਕੋਲੇ ਰਹਿਣਾ।
ਹੁੰਦੇ, ਘਰ ਦੇਖੀਦਾ ਹੁੰਦਾ।
ਭਾਬੀ
ਜੇ ਤੁਸੀਂ ਨਾ ਆਏ ਨਾ, ਤੁਸੀਂ ਆਪਣੀ ਧੀ ਦਾ ਮਰੀ ਦਾ ਮੂੰਹ ਦੇਖੋਗੇ। ਆ ਜਾਓ ਜਲਦੀ। ਉਹ ਮੇਰੀ ਸੱਸ ਤੇ ਮੇਰੇ ਨਨਾਣ ਨੂੰ ਤਾਂ ਕੁੱਟਣ ਨੂੰ ਆਈਆਂ ਪਈਆਂ ਮੈਨੂੰ, ਤੁਸੀਂ ਜਲਦੀ ਆਓ ਬਸ।
ਗੁੱਡੀ, ਤੂੰ ਕਾਹਨੂੰ ਕਹਿਣਾ ਸੀ ਕੁਛ? ਤੈਨੂੰ ਪਤਾ ਨਾਲੇ ਉਹ ਫਿਰ ਅੱਗੇ ਅੱਗ ਬਬੂਲੀ ਹੋ ਜਾਂਦੀ ਆ। ਹੁਣ ਆਪਦੀ ਮਾਂ ਨੂੰ ਸੱਦ ਲਿਆ, ਦੱਸ ਹੁਣ ਇਹਦੇ ਮੂਹਰੇ ਕੀ ਜਵਾਬ ਦੇਵਾਂਗੇ?
ਮੰਮੀ, ਮੈਂ ਤਾਂ ਇੰਨਾ ਕੁਛ ਕਿਹਾ ਵੀ ਨਹੀਂ, ਉਹੀ ਮਾੜਾ ਜਿਹਾ ਕਿਹਾ ਸੀ, ਉਹਨੇ ਤਾਂ ਕਿੱਡੀ ਤੋਂ ਕਿੰਨੀ ਗੱਲ ਬਣਾ ਲਈ ਆ।
ਉਹ ਕੀ ਗੱਲ ਹੋ ਗਈ ਆ? ਤੁਸੀਂ ਦੋਨੇ ਜਣੀਆਂ ਡਰੀਆਂ ਘਬਰਾਈਆਂ ਹੋਈਆਂ ਕਿਉਂ ਬੈਠੀਆਂ ਹੋ? ਕੀ ਗੱਲ, ਕੋਈ ਟੂਣਾ ਟੱਪ ਲਿਆ ਜਾਂ ਕੋਈ ਮਾੜਾ ਸੁਪਨਾ ਦੇਖ ਲਿਆ ਜਾਂ ਗੱਲ ਕੀ ਹੋਈ ਆ?
ਗੱਲ ਕੀ ਹੋਣੀ ਆ ਪੁੱਤ, ਆ ਚਾਹ ਬਣਾਈ ਸੀ, ਇਹ ਚ ਮਿੱਠਾ ਜ਼ਿਆਦੇ ਆ, ਹੈ ਵੀ ਬਹੁਤ ਜ਼ਿਆਦੇ ਆ। ਗੁੱਡੀ ਨੇ ਮਾੜਾ ਜਿਹਾ ਕਹਿਤਾ, ਬਸ ਉਹਦੇ ਤੋਂ ਹੀ ਗੱਲ ਵੱਧ ਗਈ। ਹੁਣ ਆਪਦੀ ਮਾਂ ਨੂੰ ਫੋਨ ਕਰੀ ਬੈਠੀ ਆ, ਉਹਨੂੰ ਬੁਲਾਊਗੀ। ਨਾਲੇ ਉਹਨੂੰ ਕਹਿੰਦੀ ਮੈਨੂੰ ਦੋਹਾਂ ਨੇ ਮਾਵਾਂ ਧੀਆਂ ਨੇ ਕੁੱਟਿਆ।
ਓਹੋ ਬੇਬੇ, ਉਹ ਤੈਨੂੰ ਕੀ ਲੋੜ ਸੀ ਐ ਪੰਗਾ ਖੜਾ ਕਰਦੀ? ਤੁਸੀਂ ਚੁੱਪ ਕਰਕੇ ਨਹੀਂ ਸੀ ਬਹਿ ਸਕਦੀਆਂ? ਨਾਲੇ ਗੁੱਡੀ, ਤੂੰ ਕਿਉਂ ਪੰਗਾ ਲਿਆ ਵੱਧ ਮਿੱਠੇ ਦਾ ਕਹਿ ਕੇ ਉਹਨੂੰ ਕੁਛ ਕਹਿਣ ਦਾ? ਹੁਣ ਗੱਲ ਤੋਂ ਗੱਲ ਤਾਂ ਹੋਰ ਬਣੀ ਜਾਣੀ ਆ। ਅਗਲੇ ਨੇ ਤਾਂ ਇਹੀ ਕਹਿਣਾ ਨਾ ਵੀ ਇਹਨਾਂ ਨੇ ਕੁੜੀ ਨੂੰ ਬਹੁਤਾ ਸਿਰ ਚੜਾਇਆ ਹੋਇਆ, ਘਰ ਦੇ ਮਾਮਲੇ 'ਚ ਦਖਲਅੰਦਾਜ਼ੀ ਕਰਦੀ ਆ। ਨਾਲੇ ਅੱਜ ਕੱਲ ਤਾਂ ਨੂੰਹਾਂ ਦੀ ਹੀ ਸੁਣ ਹੁੰਦੀ ਆ, ਤੇ ਹੁਣ ਪਤਾ ਨਹੀਂ ਉੱਤੋਂ ਉਹਦੀ ਮਾਂ ਦੀ ਪਹੁੰਚ ਕਿੰਨੀ ਆ। ਜੇ ਇਹੋ ਜਿਹਾ ਕੋਈ ਰਫੜ ਪਾ ਤਾਂ ਆਪਾਂ ਨੂੰ ਤਾਂ ਆਹ ਭੰਬੂ ਤਾਰੇ ਦਿਖਾ ਦੇਣੇ ਉਹਨੇ ਦਿਨੇ। ਹੁਣ ਸਮਝ ਨਹੀਂ ਆਉਂਦੀ ਵੀ ਕਿੱਦਾਂ ਗੱਲ ਨੂੰ ਕਾਬੂ ਕਰੀਏ। ਹੁਣ ਹੈ ਕਿੱਥੇ ਆ ਸਰਗੀ?
ਆ ਬੈਠੀ ਆ ਅੰਦਰ ਰੋਂਦੀ ਆ। ਲੈ ਆ ਗਈ ਉਹਦੀ ਮਾਂ ਵੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਮਾਸੀ।
ਪਹਿਲਾਂ ਤਾਂ ਮੈਂ ਬਾਅਦ ਚੋਂ ਗੱਲ ਕਰਦੀ, ਮੇਰੀ ਸਰਗੀ ਕਿੱਥੇ ਆ? ਸਰਗੀ, ਤੂੰ ਫਿਕਰ ਨਾ ਕਰ, ਤੇਰੀ ਮਾਂ ਆ ਕੇ ਦੇਖੇ ਨਾ ਤਾਂ ਮੈਂ ਕੀ ਹਾਲ ਕਰਦੀ ਆ। ਹਾਂ, ਕੀ ਤਕਲੀਫ ਆ ਤੈਨੂੰ? ਤੇ ਤੂੰ ਚੱਜ ਨਾਲ ਇੱਥੇ ਰਹਿ ਨਹੀਂ ਹੁੰਦਾ? ਤੂੰ ਖਾਂਦੀ ਪੀਂਦੀ ਛੜਾ ਮਾਰਦੀ ਆ, ਤੇ ਤੋਂ ਚੱਜ ਨਾਲ ਰਹਿ ਨਹੀਂ ਹੁੰਦਾ? ਇੰਨੇ ਸਹੁਰੇ ਤੇਰੇ ਚੰਗੇ ਨੇ।
ਮੰਮੀ, ਮੇਰੀ ਤਾਂ ਗੱਲ ਸੁਣ ਲਓ, ਹਰੇਕ ਕੰਮ 'ਚ ਮੇਰੇ ਨੁਕਸ ਕੱਢਦੇ ਆ। ਪਰਸੋਂ ਮੇਰੀ ਸਬਜ਼ੀ 'ਚ ਮਾੜਾ ਜਿਹਾ ਲੂਣ ਤੇਜ਼ ਕੀ ਹੋ ਗਿਆ, ਇਹਨਾਂ ਨੇ ਕਲੇਸ਼ ਪਾ ਲਈ ਘਰ 'ਚ। ਅੱਜ ਭੋਰਾ ਮਿੱਠਾ ਤੇਜ਼ ਹੋ ਗਿਆ ਤਾਂ ਇਹਨਾਂ ਨੇ ਕਲੇਸ਼ ਪਾ ਲਈ।
ਤੇ ਤੋਂ ਕਿਵੇਂ ਮਿੱਠਾ ਵੱਧ ਪੈ ਜਾਂਦਾ ਚਾਹ 'ਚ, ਕਦੇ ਤੇ ਤੋਂ ਲੂਣ ਵੱਧ ਪੈ ਜਾਂਦਾ ਸਬਜ਼ੀ ਦੇ ਵਿੱਚ। ਹੈ, ਤੇਰੇ ਕੰਮ 'ਚ ਧਿਆਨ ਨਹੀਂ ਹੈਗਾ?
ਚੱਲ ਮੰਮੀ, ਗਲਤੀ ਮੰਨ ਲੈਣੀ ਆ ਮੈਂ ਆਪਣੀ, ਮੇਰੀ ਗਲਤੀ ਆ। ਮੇਰੀ ਸੱਸ ਕਹਿ ਲਵੇ ਮੈਨੂੰ, ਉਹ ਬਾਹਰੋਂ ਆ ਕੇ ਨਣਦ ਕਿਉਂ ਮੈਨੂੰ ਕਹਿੰਦੀ ਆ? ਉਹ ਕੌਣ ਹੁੰਦੀ ਆ ਮੈਨੂੰ ਕਹਿਣ ਵਾਲੀ?
ਉਹ ਘਰ ਦੀ ਧੀ ਆ, ਉਹਦਾ ਹੱਕ ਆ ਕਹਿਣ ਦਾ। ਤੂੰ ਨਿੱਕੀ ਹੁੰਦੀ ਵੀ ਏਦਾਂ ਹੀ ਜਿੱਦ ਕਰਦੀ ਸੀ, ਗਲਤੀ ਮੰਨਣ ਤੂੰ ਉਦੋਂ ਵੀ ਨਹੀਂ ਤਿਆਰ ਨਹੀਂ ਹੁੰਦੀ ਸੀ, ਤੂੰ ਹੁਣ ਵੀ ਤਿਆਰ ਨਹੀਂ ਹੁੰਦੀ ਗਲਤੀ ਮੰਨਣ। ਜੇ ਤੇਰਾ ਏਦਾਂ ਦਾ ਸੁਭਾਅ ਰਿਹਾ ਨਾ, ਤੂੰ ਆਪਣਾ ਘਰ ਪੱਟ ਲੈਣਾ।
ਆ ਮੂੰਹ ਜਿਹਾ ਫੇਰ ਕੇ ਕਿਹਨੂੰ ਦਿਖਾਉਣੀ ਆ? ਇਹ ਗੁੱਸਾ ਆਪਣੀ ਸਾਸੀ ਤੇਰੀ ਸਹਿ ਲੈਂਦੀ ਆ, ਮੈਂ ਨਹੀਂ ਬਰਦਾਸ਼ਤ ਕਰਾਂ, ਮਾਰੂ ਕੰਨ ਤੇ ਥੱਪੜ।
ਮੰਮੀ, ਬੁਲਾਇਆ ਤੁਹਾਨੂੰ ਮੈਂ ਆ, ਤੁਸੀਂ ਮੇਰਾ ਪੱਖ ਲੈਣਾ ਕਿ ਉਹਨਾਂ ਦਾ ਲੈਣਾ ਆ? ਭਾਸ਼ਾ ਤੁਸੀਂ ਉਹਨਾਂ ਦੀ ਬੋਲੀ ਜਾਂਦੇ ਹੋ।
ਨਾ ਉਹਨਾਂ ਦੀ ਹੀ ਕਰੂੰਗੀ, ਗਲਤੀ ਤੇਰੇ 'ਚ ਤੇਰੇ 'ਚ ਹੀ ਕੱਢੋ, ਉਹਨਾਂ ਦਾ ਕੋਈ ਕਸੂਰ ਹੀ ਹੈ ਨਹੀਂ। ਜੇ ਤੇਰੀ ਨਨਾਣ ਨੇ ਤੈਨੂੰ ਕਹਿਤਾ ਚੰਗੀ ਮਾਤੀ ਦਿੱਤੀ ਆ, ਤੇਰੀ ਸੱਸ ਚੰਗੀ ਮਾਤੀ ਦਿੱਤੀ ਆ, ਤੇਰਾ ਕੀ ਮਾੜਾ ਕਰਤਾ? ਇਸ ਵਾਰੀ ਤਾਂ ਤੈਨੂੰ ਮੈਂ ਪਿਆਰ ਨਾਲ ਸਮਝਾਤਾ, ਜੇ ਤੇਰਾ ਦੁਬਾਰਾ ਲਾਂਭਾ ਆ ਗਿਆ ਨਾ, ਮੈਂ ਤੇਰਾ ਥੱਪੜਾ ਨਾਲ ਮੂੰਹ ਭੰਨ ਦੇਣਾ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਬੇਟਾ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਭੈਣ ਜੀ। ਹਾਂਜੀ ਠੀਕ ਆ, ਤੁਸੀਂ ਸੁਣਾਓ ਕਿੱਦਾਂ?
ਹਾਂਜੀ ਠੀਕ ਆ, ਹੋਰ ਘਰ ਪਰਿਵਾਰ ਸਭ ਠੀਕ ਆ ਜੀ?
ਹਾਂਜੀ ਹਾਂਜੀ।
ਅਸੀਂ ਤਾਂ ਸਾਰੇ ਠੀਕ ਠਾਕ ਆ ਮਾਸੀ ਜੀ, ਤੇ ਸਰਗੀ ਨੇ ਨਹੀਂ ਤੁਹਾਨੂੰ ਕੁਛ ਕਿਹਾ?
ਉਹਨੇ ਕੀ ਕਹਿਣਾ, ਉਹ ਕਹਿੰਦੀ ਮੇਰਾ ਸਿਰ ਜਿਹਾ ਦੁਖਦਾ ਸੀਗਾ ਤੇ ਮੈਂ ਕਿਹਾ ਆਪਣੇ ਭਾਈ ਸੱਸ ਨਾਲ ਦਵਾਈ ਲਿਆ।
ਸੱਚੀ ਮਾਸੀ ਜੀ, ਭਾਬੀ ਨੇ ਹੋਰ ਕੋਈ ਗੱਲ ਨਹੀਂ ਕੀਤੀ?
ਉਹਨੇ ਕੀ ਗੱਲ ਕਰਨੀ ਸੀ ਕੁੜੀਏ, ਤੂੰ ਐਵੇਂ ਘਬਰਾਈ ਜਾਂਦੀ ਆ। ਭੈਣ ਜੀ, ਮੇਰੀ ਸਰਗੀ ਤਾਂ ਕਮਲੀ ਆ, ਜੇ ਕੋਈ ਇਹੋ ਜਿਹੀ ਗੱਲ ਹੁੰਦੀ ਆ ਤੁਸੀਂ ਪਿਆਰ ਨਾਲ ਉਹਨੂੰ ਸਮਝਾ ਦਿਆ ਕਰੋ।
ਮਾਸੀ ਜੀ, ਸਾਨੂੰ ਸਮਝਾਉਣ ਦੀ ਤਾਂ ਕਿਸੇ ਨੂੰ ਲੋੜ ਪੈਣੀ ਹੀ ਨਹੀਂ। ਜਿੱਥੇ ਤੁਹਾਡੇ ਵਰਗੀ ਸਮਝਦਾਰ ਕਬੀਲਦਾਰਨੀ ਮਾਂ ਹੋਵੇ ਨਾ, ਉਸ ਘਰ ਦੇ ਵਿੱਚ ਨਾ ਤਾਂ ਉਹਦੀ ਧੀ ਨੂੰ ਕੋਈ ਤਕਲੀਫ ਆ ਸਕਦੀ ਆ, ਨਾ ਉਹਦੇ ਸਹੁਰੇ ਘਰ ਉਹ ਨੌ ਵਜੋਂ ਵੀ ਉਹਨੂੰ ਕੋਈ ਤਕਲੀਫ ਨਹੀਂ ਆਉਂਦੀ। ਆ ਲੋਕੀ ਐਵੇਂ ਹੀ ਕਹਿ ਦਿੰਦੇ ਆ ਵੀ ਮਾਵਾਂ ਨਾ ਆਪਦੀ ਧੀ ਦਾ ਘਰ ਪੱਟ ਦਿੰਦੀਆਂ ਨੇ। ਤੁਹਾਡੇ ਵਰਗੀਆਂ ਹਜ਼ਾਰਾਂ ਮਾਵਾਂ ਅਜਿਹੀਆਂ ਵੀ ਨੇ ਜਿਹੜੀਆਂ ਆਪਣੀ ਧੀ ਦਾ ਘਰ ਵਸਾ ਵੀ ਦਿੰਦੀਆਂ, ਆਪਣੀ ਧੀ ਦੀ ਗਲਤੀ ਨਾ ਹੋਣ ਦੇ ਬਾਵਜੂਦ ਵੀ ਉਹਦੇ ਵਿੱਚ ਹੀ ਗਲਤੀ ਕੱਢ ਕੇ। ਧੰਨ ਨੇ ਇਹੋ ਜਿਹੀਆਂ ਮਾਵਾਂ।